ਦੋਸਤੋ, ਅੱਜ ਮੈਨੂੰ ਨਾ 7 ਸਾਲ ਹੋ ਗਏ ਘੋੜਿਆਂ 'ਚ। ਤੁਸੀਂ ਸਾਰੇ ਜਾਣਦੇ ਹੋ ਮੈਂ Colic ਤੇ ਕਿੰਨਾ ਕੁ ਡੀਪਲੀ ਕੰਮ ਕੀਤਾ ਤੇ ਕਿੰਨਾ ਕੁ Colic ਨੂੰ ਸਮਝਿਆ। ਅੱਜ ਮੈਂ ਉਹ ਸਾਰਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਇਹ ਲੈਣੇ ਬਹੁਤ ਔਖੇ ਆ। ਲੈ ਵੀ ਲੈਂਦਾ ਬੰਦਾ, ਰੱਖ ਵੀ ਲੈਂਦਾ, ਪਰ ਸੱਜਣੋ ਇਹ ਦੱਬਣੇ ਬਹੁਤ ਔਖੇ ਆ। ਕਾਲਜਾ ਪਾੜਦਾ ਜਦੋਂ ਕਿਸੇ ਦਾ ਜਾਨਵਰ ਚਲਿਆ ਜਾਂਦਾ, ਪਰ ਖਾਸ ਕਰਕੇ ਜਦੋਂ ਕਿਸੇ ਗਲਤੀ ਕਰਕੇ ਗਿਆ ਹੋਵੇ। ਅੱਜ ਉਹੀ ਗਲਤੀਆਂ ਜਿਹੜੀਆਂ Colic ਦੇ ਵਿੱਚ ਹੁੰਦੀਆਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਦਿਲ ਖੋਲ੍ਹ ਕੇ, ਠੀਕ ਹੈ। ਤੁਸੀਂ ਵੀ ਦਿਲ ਖੋਲ੍ਹ ਕੇ ਸ਼ੇਅਰ ਕਰਕੇ ਇਹ ਘੋੜਿਆਂ ਵਾਲੇ ਤੱਕ ਜ਼ਰੂਰ ਪਹੁੰਚਾ ਦਿਓ। ਹੋਰ ਆਪਾਂ ਨੂੰ ਬਾਹਲਾ ਕੋਈ ਉਹ ਨਹੀਂ ਹੈਗਾ ਵੀ ਸ਼ੇਅਰ ਕਰਨ ਵਾਲਾ, ਕੋਈ ਉਹ ਮੈਟਰ ਨਹੀਂ ਹੈਗਾ ਰੀਚ ਰੂਚ ਵਾਲਾ। ਬਸ ਤੁਸੀਂ ਆਪਣਾ ਫਰਜ਼ ਸਮਝ ਲਿਓ। ਅੱਜ ਮੈਂ ਤੁਹਾਡੇ ਨਾਲ ਸਾਰੀ ਗੱਲ ਖੋਲ੍ਹ ਕੇ ਕਰਨੀ ਚਾਹੁੰਦਾ। ਪਹਿਲਾਂ ਵੀ ਬਹੁਤ ਵਾਰੀ ਕੀਤੀ ਆ, ਪਰ ਹੁਣ ਮੈਂ ਤੁਹਾਡੇ ਨਾਲ ਅੱਜ ਦੁਬਾਰਾ ਕਰਨੀ ਚਾਹੁੰਦਾ। ਦੇਖੋ, ਬੰਨ Colic ਨੂੰ, Colic ਆ ਨਾ ਜਿਹੜਾ, ਉਹਨੂੰ ਬੰਨ ਨਹੀਂ ਕਿਹਾ ਜਾਂਦਾ। Colic ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਕਿਸੇ ਵੀ ਤਰ੍ਹਾਂ ਦੇ ਪੇਟ ਦੇ ਵਿੱਚ ਅਬਡੋਮੀਨਲ ਪੇਨ ਨੂੰ Colic ਕਹਿੰਦੇ ਨੇ। ਉਹ ਕਿਡਨੀਆਂ ਦਾ ਦਰਦ ਹੋ ਸਕਦਾ, ਲੀਵਰ ਦਾ ਹੋ ਸਕਦਾ, ਗੱਟ ਸਿਸਟਮ ਦਾ ਹੋ ਸਕਦਾ, ਜਾਂ ਐਸੀਡੋਸਿਸ ਦਾ ਹੋ ਸਕਦਾ, ਐਲਕਲੋਸਿਸ ਦਾ ਹੋ ਸਕਦਾ, ਬਹੁਤ ਸਾਰੇ ਕਾਰਨ ਨੇ, ਠੀਕ ਹੈ। ਕੋਈ ਜਾਨਵਰ ਦਾ ਇੱਕਦਮ ਤੁਸੀਂ ਡਾਈਟ ਚੇਂਜ ਕਰਤੀ, ਉਹਦੇ ਪਿੱਛੇ ਬਹੁਤ ਹੀ ਸਾਰੇ ਕਾਰਨ ਨੇ, ਉਹਨੂੰ ਤੁਸੀਂ ਛੱਡੋ। ਜਿਹੜੀ ਗੱਲ ਨਹੀਂ ਕਰਨੀ ਚਾਹੀਦੀ, ਆਪਾਂ ਪਹਿਲਾਂ ਉਹਦੇ ਤੇ ਡਿਸਕਸ ਕਰਦੇ ਹਾਂ। ਜੋ ਕਰਨਾ ਚਾਹੀਦਾ ਉਹਦੇ ਬਾਰੇ ਬਾਅਦ ਚ ਗੱਲ ਕਰਦੇ ਹਾਂ। ਕਦੇ ਵੀ ਘੋੜੇ ਨੂੰ ਦਰਦ ਹੋ ਗਿਆ, ਕਿਸੇ ਵੀ ਪ੍ਰਕਾਰ ਦਾ Colic ਹੋਵੇ, ਸਿਰਕਾ, ਕੋਈ ਸ਼ਰਾਬ, ਠੀਕ ਹੈ, ਤੀਸਰੇ ਨੰਬਰ ਤੇ ਕੋਈ ਪਾਊਡਰ, ਕੋਈ ਮਸਾਲਾ, ਕੋਈ ਚੂਰਨ, ਇਹ ਚੀਜ਼ਾਂ ਜੇਕਰ ਤੁਸੀਂ ਦੇਤੀਆਂ, ਫਿਰ ਤੁਹਾਡਾ ਘੋੜਾ 70 ਤੋਂ 80% ਤੁਹਾਡੇ ਹੱਥੋਂ ਨਿਕਲ ਜਾਂਦਾ। ਦੂਸਰੀ ਚੀਜ਼ ਓਵਰਲੋਡ ਡਰਿਪ, ਜਿਵੇਂ ਕੋਈ ਕਹਿੰਦਾ 40 ਲੀਟਰ ਲਾ ਦਿਓ। ਇੱਕ ਦੀ ਮੈਂ ਵੀਡੀਓ ਦੇਖੀ ਸੀਗੀ, ਉਹ ਕਹੀ ਜਾਂਦਾ 40 ਲੀਟਰ ਇਕੱਠਾ ਲਾ ਦਿਓ। ਦੋਸਤੋ, ਜਿਹੜੀ ਗਾਂ ਮੱਝ ਆ ਨਾ, ਇਹਦੇ ਰੂਮਨ ਦੀ ਕਪੈਸਿਟੀ 80 ਲੀਟਰ ਹੁੰਦੀ ਹੈ, ਪਰ ਜਿਹੜਾ ਘੋੜਾ ਉਹਦੇ ਪੇਟ ਦੀ ਕਪੈਸਿਟੀ 8 ਲੀਟਰ ਹੁੰਦੀ ਹੈ। ਇਹਦੀ ਜਿਹੜੀ ਡਾਈਜੈਸ਼ਨ ਆ, ਉਹ ਛੋਟੀ ਆਂਤ ਤੇ ਬੜੀ ਆਂਤ ਦੇ ਵਿੱਚ ਹੁੰਦੀ ਆ, ਜਿਹਨੂੰ ਫੋਰਗਟ ਤੇ ਹਿੰਡਗਟ ਮਤਲਬ ਕਿਹਾ ਜਾਂਦਾ ਡਾਈਜੈਸ਼ਨ ਨੂੰ। ਇਹਦੇ ਬਹੁਤ ਜ਼ਿਆਦਾ ਇੱਕਦਮ ਹੋਲਡ ਕਰਨ ਵਾਲੀ ਚੀਜ਼, ਮਤਲਬ ਤੁਸੀਂ ਲਾ ਲਓ ਵੀ 40 ਲੀਟਰ ਇਕੱਠਾ ਹੋਲਡ ਕਰਨ ਲਈ ਕੋਈ ਪਾਰਟ ਬਣਿਆ ਨਹੀਂ ਹੁੰਦਾ। ਇਸ ਕਰਕੇ ਜਦੋਂ ਤੁਸੀਂ ਬਹੁਤ ਜ਼ਿਆਦਾ ਡਰਿਪ ਲਾ ਦਿੰਦੇ ਹੋ, ਫਿਰ ਵੀ ਉਹ ਜਾਨਲੇਵਾ ਸਾਬਤ ਹੁੰਦੀ ਹੈ, ਠੀਕ ਹੈ। ਜੇ ਕਿਸੇ ਨੇ ਤਜਰਬਾ ਕਰਨਾ ਤਾਂ ਕਰਕੇ ਦੇਖ ਲਿਓ, ਮਤਲਬ ਉਹ ਚਲੋ ਆਪਾਂ ਚੱਕਰ 'ਚ ਨਹੀਂ ਪੈਣਾ ਚਾਹੁੰਦੇ। ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਸਿਰਕਾ, ਸ਼ਰਾਬ, ਦੇਸੀ ਪਾਊਡਰ, ਕੋਈ ਮਸਾਲਾ, ਚੂਰਨ ਤੇ ਜਾਂ ਫਿਰ ਬਹੁਤ ਜ਼ਿਆਦਾ ਡਰਿਪ, ਇਹ ਬਿਲਕੁਲ ਵੀ Colic ਦੇ ਵਿੱਚ ਨਹੀਂ ਲਾਉਣੀ ਚਾਹੀਦੀ ਕਿਸੇ ਵੀ ਹਾਲਤ 'ਚ। Colic ਮਤਲਬ ਮੈਂ ਤੁਹਾਨੂੰ ਦੱਸਤਾ ਵੀ ਪੇਟ ਦੇ ਬੰਨ ਨੂੰ Colic ਨਹੀਂ ਕਹਿੰਦੇ, ਕਿਸੇ ਵੀ ਤਰ੍ਹਾਂ ਦੀ ਅਬਡੋਮੀਨਲ ਪੇਨ ਦੇ ਦਰਦ ਨੂੰ, ਕਿਸੇ ਵੀ ਤਰ੍ਹਾਂ ਦਾ ਜਿਹੜਾ ਪੇਟ ਦੇ ਵਿੱਚ, ਬੈਲੀ ਦੇ ਵਿੱਚ ਦਰਦ ਹੈ, ਉਹਨੂੰ Colic ਕਹਿੰਦੇ ਨੇ। ਜੇਕਰ ਤੁਸੀਂ ਕੋਈ ਮਸਾਲਾ ਚੂਰਨ ਦੇ ਲੈਂਦੇ ਹੋ, ਫਿਰ ਉਹਦਾ ਕੋਈ ਹੱਲ ਨਹੀਂ ਰਹਿੰਦਾ। ਇੱਕ ਚੀਜ਼ ਬਹੁਤ ਜ਼ਰੂਰੀ ਹੈ ਜਿਹੜੀ ਸ਼ਰਤੀ ਆ, ਘੋੜੇ ਦੇ ਅੰਦਰ ਤੁਸੀਂ ਕੋਈ ਵੀ ਦਵਾਈ ਪਾ ਸਕਦੇ ਹੋ, ਪਰ ਉਹਨੂੰ ਕੱਢ ਨਹੀਂ ਸਕਦੇ, ਕਿਉਂਕਿ ਘੋੜੇ ਦਾ ਪੇਟ ਲਗਭਗ ਲਗਭਗ 110 ਫੁੱਟ ਲੰਬਾ ਹੋ ਜਾਂਦਾ, ਸਾਰੀ ਡਾਈਜੈਸ਼ਨ ਬੁੱਲ੍ਹਾਂ ਤੋਂ ਲੈ ਕੇ ਰੈਕਟਮ ਤੱਕ। ਸੋ ਇਸ ਕਰਕੇ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ।
ਕਿਉਂਕਿ ਇਹ ਜਾਨਵਰ ਬਹੁਤ ਪੁੱਤਾਂ ਵਾਂਗੂ ਪਾਲਣੇ ਪੈਂਦੇ ਆ ਤੇ ਬਹੁਤ ਔਖੇ ਸਾਂਭਣੇ ਆ ਇਹ। ਤੇ ਇਹ ਸੀਗਾ ਇੰਪੈਕਟਿਵ Colic। ਹੁਣ ਆਪਾਂ ਸੋਚ ਲੈਂਦੇ ਵੀ ਕਰਨਾ ਕੀ ਚਾਹੀਦਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕਰਨਾ ਕੀ ਚਾਹੀਦਾ। ਅਸਲ ਦੇ ਵਿੱਚ ਕਰਨਾ ਇਹ ਚਾਹੀਦਾ, ਪੇਨ ਕਿਲਰ ਇੰਜੈਕਸ਼ਨ ਆਉਂਦੇ ਨੇ, ਕਾਫੀ ਆਉਂਦੇ ਨੇ, ਸਪਾਸਮੋਵੈਟ ਆਉਂਦਾ ਜਾਂ ਮੈਗਲੋਡਾਈਨ ਆਉਂਦਾ ਜਾਂ ਹੋਰ ਨਿਊਪਰੋਫਨ ਸ਼ਾਇਦ ਬੰਦ ਹੋ ਗਿਆ। ਕੋਈ ਵੀ ਪੇਨ ਕਿਲਰ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਲਾ ਕੇ ਸਭ ਤੋਂ ਪਹਿਲਾ ਕੰਮ ਜਿਹੜਾ ਕਰਨਾ, ਤੁਸੀਂ ਉਹਦੀ ਖੁਰਲੀ ਖਾਲੀ ਕਰ ਦੇਣੀ, ਉਹਦਾ ਸਾਰਾ ਪੱਠਾ ਤੱਤਾ ਚੱਕ ਕੇ ਬਿਲਕੁਲ ਸਾਫ਼ ਕਰ ਦੇਣਾ। ਮੂੰਹ ਰਾਹੀਂ ਕੋਈ ਵੀ ਦਵਾਈ ਦੇਣ ਦੀ ਟਰਾਈ ਨਹੀਂ ਕਰਨੀ ਹੈਗੀ, ਕਿਉਂਕਿ ਹੋ ਸਕਦਾ ਤੁਸੀਂ ਦਵਾਈ ਸਹੀ ਦੇ ਰਹੇ ਹੋਵੋ, ਪਰ ਉਹ ਜੇ ਉਹਦੇ ਲੰਗਸ ਦੇ ਵਿੱਚ ਚਲੀ ਗਈ, ਫਿਰ ਉਹ ਮਤਲਬ ਘੋੜੇ ਦੇ ਲੰਗਸ ਸਭ ਤੋਂ ਵੱਡੇ ਹੁੰਦੇ ਆ ਇਹਦੀ ਬਾਡੀ ਦੇ ਪ੍ਰਪੋਰਸ਼ਨ ਦੇ ਵਿੱਚ। ਪੇਟ ਸਭ ਤੋਂ ਛੋਟਾ ਹੁੰਦਾ, ਲੰਗਸ ਸਭ ਤੋਂ ਵੱਡੇ ਹੁੰਦੇ ਆ। ਇੱਕ ਵਾਰੀ ਇਨਫੈਕਟਡ ਹੋਏ ਵੇ, ਫਿਰ ਇਹਨੂੰ ਬਹੁਤ ਔਖਾ ਰਿਪੇਅਰ ਕਰਨਾ, ਫਿਰ ਇਹ ਟਾਈਮ ਨਹੀਂ ਦਿੰਦਾ, ਇਹ ਠੀਕ ਨਹੀਂ ਹੁੰਦਾ ਹੈਗਾ ਫਿਰ ਇਹਦੇ ਵਿੱਚੋਂ। ਇਹ ਸੀਗਾ ਮਤਲਬ ਤੁਸੀਂ ਕਰਨਾ ਕੀ ਆ, ਖੁਰਲੀ ਚੋਂ ਪੱਠੇ ਚੱਕ ਕੇ ਆਪਣੇ ਡਾਕਟਰ ਦੀ ਸਲਾਹ ਨਾਲ ਇੰਜੈਕਸ਼ਨ ਲਾ ਕੇ ਜਿਹੜਾ ਵੀ ਤੁਹਾਡੇ ਨੇੜੇ ਵੈਟ, ਮੈਨੂੰ ਨਹੀਂ ਮਤਲਬ ਮੇਰੇ ਤੱਕ ਤਾਂ ਚਲੋ ਜਿਹੜੇ ਸੱਜਣ ਆਪਾਂ ਨਾਲ ਵਰਤਦੇ ਉਹਨਾਂ ਦੀ ਗੱਲ ਵੱਖਰੀ ਹੈ, ਮੈਂ ਕੋਈ ਆਪਦੀ ਪ੍ਰਮੋਸ਼ਨ ਲਈ ਵੀਡੀਓ ਨਹੀਂ ਪਾ ਰਿਹਾ। ਜਿਹੜੇ ਵੀ ਡਾਕਟਰ ਨਾਲ ਤੁਸੀਂ ਵਰਤਦੇ ਹੋ ਉਹਨੂੰ ਫੋਨ ਕਰੋ, ਉਹਨੂੰ ਫੋਨ ਕਰਕੇ ਉਹਨੂੰ ਬੁਲਾਓ ਇੱਕ ਵਾਰੀ। ਉਹਦੇ Colic ਦੀ ਡਾਇਗਨੋਜ਼ ਕਰਨੀ ਬਹੁਤ ਜ਼ਰੂਰੀ ਆ ਵੀ ਉਹਨੂੰ ਐਕਚੁਅਲ ਦੇ ਵਿੱਚ ਪ੍ਰੋਬਲਮ ਕੀ ਆ, ਵੀ ਉਹਨੂੰ Colic ਹੋਈ ਕਿਉਂ ਆ। ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ 'ਤੇ ਵਰਕ ਕਰੋ। ਐਵੇਂ ਹੀ ਬਹੁਤ ਜ਼ਿਆਦਾ ਡਰਿਪ ਲਾ ਕੇ ਜਾਂ ਚੂਰਨ ਮਸਾਲੇ ਦੇ ਕੇ ਇਹ ਬੇਜ਼ਬਾਨ ਜਾਨਵਰਾਂ ਦਾ ਨੁਕਸਾਨ ਨਾ ਕਰੋ, ਇਹਦੇ 'ਚ ਕੋਈ ਆਊਟਪੁੱਟ ਨਹੀਂ ਆਉਂਦੀ ਹੈਗੀ। ਤੇ ਦੂਸਰਾ, ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ ਵੀ ਜੇ ਤੁਸੀਂ 40 ਬੰਦਿਆਂ ਤੋਂ ਸਲਾਹ ਲੈ ਲਈ ਨਾ, ਤਾਂ 40 ਉਹ ਤੁਹਾਨੂੰ ਅਲੱਗ-ਅਲੱਗ ਦਵਾਈਆਂ ਦੱਸਣਗੇ। ਉਹ 40 ਵਾਲੀ ਤੁਸੀਂ ਇੱਕ ਇੱਕ ਦਵਾਈ ਦੀ ਮੰਨ ਕੇ ਚੱਲੋ 10ਵਾਂ 10ਵਾਂ ਹਿੱਸਾ ਵੀ ਦੇ ਦੋਗੇ, ਤਾਂ ਓਨੇ ਨਾਲੇ ਮੰਨ ਕੇ ਚੱਲੋ ਵੀ ਰਾਮ ਨਾਮ ਸੱਤ ਹੋ ਜਾਊਗਾ। ਸੋ ਦੋਸਤੋ, ਇਹ ਸੀਗੀ ਸਾਰੀ Colic ਬਾਰੇ ਗੱਲਬਾਤ। ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗਾ। ਤੇ ਇੱਕ ਵੀਰ ਦੀ ਘੋੜੀ ਤਾਜ਼ੀ ਸੂਈ ਹੋਈ ਸੀ, ਉਹਨੂੰ ਠੀਕ ਹੋ ਲੈਣ ਦਿਓ। ਮੈਂ ਕਿਸੇ ਜਾਨਵਰ ਦਾ ਮਤਲਬ ਵੀ ਆਪਾਂ ਨੂੰ ਬੈਨੀਫਿਟ ਨਹੀਂ ਲੈਣਾ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ। ਉਹ ਠੀਕ ਹੋ ਜਾਵੇ, ਉਹਦੀ ਵੀਡੀਓ ਵੀ ਸ਼ੇਅਰ ਕਰੂੰਗਾ। ਛੋਟਾ ਜਿਹਾ ਬੱਚਾ ਸੀ, ਭਰਾ ਨੇ ਕੀ ਮਿਸਟੇਕ ਕਰ ਲਈ ਉੱਥੇ, ਤੇ ਹੁਣ ਉਹ I think we 80% recover ਆ। ਬਾਕੀ ਤੁਹਾਡੇ ਨਾਲ ਵੀਡੀਓ ਹੋ ਸਕਦਾ ਕੱਲ੍ਹ ਨੂੰ ਸ਼ੇਅਰ ਕਰਾਂ ਜਾਂ ਪਰਸੋਂ ਨੂੰ ਸ਼ੇਅਰ ਕਰਾਂ। ਠੀਕ ਹੈ ਦੋਸਤੋ, ਧੰਨਵਾਦ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਆ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕਿਸੇ ਦਾ ਫਾਇਦਾ ਹੋ ਸਕਦਾ, ਤਦ ਹੀ ਸ਼ੇਅਰ ਕਰਨਾ, ਤਦ ਹੀ ਲਾਈਕ ਕਰਨਾ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ। ਠੀਕ ਹੈ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਾਰੇ ਘੋੜਾ ਜਗਤ ਨੂੰ ਤੇ ਸਾਰੇ ਮੈਨੂੰ, ਮੈਂ ਦਿਲੋਂ ਸਤਿਕਾਰ ਕਰਦਾ ਤੁਹਾਡਾ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਸਤਿ ਸ਼੍ਰੀ ਅਕਾਲ ਦੋਸਤੋ।